ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30। ਸੋ ਦੋਸਤੋ, ਪਿੰਡ ਹਰਾਜ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਖੜੇ ਆ ਦੋਸਤੋ, ਤੇ ਇੱਥੇ ਮੱਕੀ ਵਿਕਾਊ ਆ, ਅਚਾਰ ਪਾਉਣ ਦੇ ਲਾਇਕ ਆ ਤੇ ਦਾਣੇ ਛੱਲੀਆਂ ਦੇ ਬਿਲਕੁਲ ਤਿਆਰ ਹੋਏ ਪਏ ਆ, ਜਿਵੇਂ ਆਪਾਂ ਦੋਧੇ ਤੋਂ ਥੋੜੇ ਜਿਹੇ ਵੱਧ ਹੋ ਜਾਂਦੇ ਆ, ਉਹ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ। ਅਚਾਰ ਪਾਉਣ ਲਈ ਮੱਕੀ ਬਿਲਕੁਲ ਤਿਆਰ ਆ, ਦੇਖ ਸਕਦੇ ਹੋ। ਜ਼ਿਆਦਾ ਪੱਕੀ ਵੀ ਨਹੀਂ ਆਪਾਂ ਇਹਨੂੰ ਕਹਿ ਸਕਦੇ ਤੇ ਜ਼ਿਆਦਾ ਇਹ ਲਵੀ ਵੀ ਨਹੀਂ ਗੀ। ਇਹ ਮੱਕੀ ਵਿਕਾਊ ਆ, ਜੇ ਕਿਸੇ ਵੀਰ ਨੇ ਅਚਾਰ ਪਾਉਣਾ ਹੈ ਤਾਂ ਮੇਰਾ ਵੀਰ ਇਹਨਾਂ ਨਾਲ ਸੰਪਰਕ ਕਰ ਸਕਦਾ। ਗੱਲਬਾਤ ਆਪਾਂ ਬਾਈ ਜੀ ਹਰਾਂ ਨਾਲ ਕਰਾ ਦਿੰਨੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਕਰਦੇ ਆ ਦੋਸਤੋ ਗੱਲਬਾਤ ਤੇ ਤੁਹਾਡੇ ਨਾਲ ਕਰਾਉਣੇ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਗੁਰਨੇਕ ਸਿੰਘ ਜੀ।
ਗੁਰਨੇਕ। ਗੁਰਨੇਕ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦੇ।
62801 ਜੀ।
62801।
83603।
83603।
ਹਾਂਜੀ।
ਤੇ ਬਾਈ, ਮੱਕੀ ਆਪਣੇ ਕੋਲੇ ਕਿੰਨੀ ਕੁ ਵਿਕਾਊ ਆ ਅਚਾਰ ਵਾਲੀ?
ਤਾਂ 5 ਕਿੱਲੇ ਆ ਜੀ।
ਠੀਕ ਹੈ ਜੀ।
ਵੇਚਦੀ ਰਾਹ ਰੂ ਬਣਾ ਕੇ ਜਾਣੀ ਕਿ ਚਾਰ ਮੰਨ ਕੇ ਚੱਲੋ ਜੀ।
ਚਾਰ ਮੰਨ ਕੇ ਚੱਲੋ।
ਹਾਂਜੀ।
ਤੇ ਪੂਰੀ ਅਚਾਰ ਪਾਉਣ ਦੇ ਲਾਇਕ ਹੈ ਜੀ?
ਪੂਰੀ ਅਚਾਰ ਪਾਉਣ ਦੇ ਲਾਇਕ।
ਇੱਥੇ ਫਿਰ ਤੁਸੀਂ ਬਾਸਮਤੀ ਲਾਉਣਾ ਜੀ?
ਬਾਸਮਤੀ ਲਾਉਣਾ ਜੀ।
ਤੇ ਕਿੰਨੇ ਕੁ ਦਿਨਾਂ ਦੀ ਮੋਹਲਤ ਆ ਜੇ ਕੋਈ ਵੀਰਾ ਲੈਣਾ ਚਾਹਵੇ ਤਾਂ?
ਬਸ ਵੱਧ ਤੋਂ ਇੱਕ ਦੋ ਦਿਨ ਜੀ।
ਇੱਕ ਦੋ ਦਿਨ ਦੀ।
ਹਾਂਜੀ।
ਲਓ ਵੀ ਮਿੱਤਰੋ, ਮੱਕੀ ਅਚਾਰ ਲਈ ਤਿਆਰ ਆ, ਇੱਕ ਦੋ ਦਿਨ ਹੀ ਆ, ਬਾਈ ਹਰਾਂ ਨੇ ਵੇਚ ਦੇਣੀ ਆ ਇਹ। ਸੰਪਰਕ ਕਰ ਲਓ ਤੇ ਸੰਪਰਕ ਕਰਕੇ ਸੌਦਾ ਕਰ ਲਓ ਦੋਸਤੋ। ਬਹੁਤ ਚੰਗੀ ਮੱਕੀ ਆ, ਭਾਰੀ ਮੱਕੀ ਆ ਤੇ ਦਾਣੇ ਬਿਲਕੁਲ ਤਿਆਰ ਆ ਛੱਲੀਆਂ ਦੇ ਵਿੱਚ ਤੇ ਅਚਾਰ ਤੁਸੀਂ ਪਾ ਸਕਦੇ ਆ ਲਿਜਾ ਕੇ। ਨੰਬਰ ਸਕਰੀਨ ਦੇ ਉੱਪਰਲੇ ਪਾਸੇ ਲੱਗਿਆ ਦੋਸਤੋ, ਇਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਸੌਦਾ ਕਰ ਸਕਦੇ ਆ। ਪਿੰਡ ਹਰਾਜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੂੰ ਚੰਗੀ ਲੱਗੀ ਉਹ ਲਾਈਕ ਕਰ ਦਿਓ। ਧੰਨਵਾਦ ਜੀ।